ਸਸਿਕਾਲ 200 ਆ ਮਾਫੀ ਚਾਹਨਾ ਹੈ ਕਿ ਅੱਜ ਬਹੁਤ ਹੀ ਅਫਸੋਸਜਨਕ ਜਿਹੜੀ ਘਟਨਾ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹੈ ਹਾਲਾਂਕਿ ਤੁਸੀਂ ਟੀਵੀ ਚੈਨਲਾਂ ਤੇ ਔਰ ਸਾਰੇ ਤੁਹਾਡੇ ਆਸ-ਪਾਸੇ ਸੁਣ ਲਿਆ ਹੋਣਾ ਹੈ ਕੀ ਹੋਇਆ ਕਈ ਹਰੀ ਟੀਵੀ ਚੈਨਲਾਂ ਤੋਂ ਪਹਿਲਾਂ ਪੁਸ਼ਟੀ ਕਰਦੀਏ ਜਾਂ ਇਧਰ ਉਧਰ ਤਾਂ ਫਿਰ ਲੱਗਦਾ ਕਿ ਸ਼ਾਇਦ ਕੋਈ ਅਸੀਂ ਗਲਤ ਗੱਲ ਕਰ ਰਹੇ ਹਾਂ ਬਹੁਤ ਅਫਸੋਸ ਹੈ ਕਿ ਸ਼ੁਭਕਰਨ ਸਾਡਾ ਉਹ ਛੋਟਾ ਪੁੱਤਰ ਸਾਡਾ ਉਹ ਛੋਟਾ ਭਰਾ ਜਿਹੜਾ ਬੱਲੋ ਪਿੰਡ ਦਾ ਸੀ ਮੋੜ ਪਿੰਡ ਤੇ ਪਾਰਲੀਮੈਂਟ ਬਠਿੰਡਾ ਹਲਕਾ ਤੇ ਹਲਕੇ ਮੋੜ ਦਾ ਸੀ ਉਹ ਕੱਲ ਹਰਿਆਣਾ ਪੁਲਿਸ ਦਾ ਜਾਣੀ ਕਿ ਨਰਿੰਦਰ ਮੋਦੀ ਸਾਹਿਬ ਵੀ ਗੋਲੀ ਦਾ ਸ਼ਿਕਾਰ ਹੋ ਗਿਆ ਇਵੇਂ ਇਸ ਕਰਕੇ ਕਹਿ ਰਹੇ ਕਿ ਨਰਿੰਦਰ ਮੋਦੀ ਜੀ ਵੀ ਗੋਲੀ ਦਾ ਸ਼ਿਕਾਰ ਹੋ ਗਿਆ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਹਦਾਇਤ ਤੇ ਜਿਸ ਪ੍ਰਕਾਰ ਦਾ ਵਤੀਰਾ ਸਾਡੇ ਨਾਲ ਹਰਿਆਣਾ ਸਰਕਾਰ ਦਾ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਕਰ ਰਹੀ ਹੈ ਔਰ ਪੁਲਿਸ ਕਰ ਰਹੀ ਹੈ ਇਹ ਮੋਦੀ ਜੀ ਦੇ ਕਹਿਨ ਤੇ ਹੋ ਰਿਹਾ ਹੈ ਬਹੁਤ ਸਾਰੇ ਸਾਥੀਆਂ ਨੇ ਵਾਰ-ਵਾਰ ਗੱਲ ਕੀਤੀ ਲਾਈਵ ਹੋ ਕੇ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਨਹੀਂ ਲਿਆ ਪਤਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਤੋਂ ਕੀ ਡਰ ਲੱਗਦਾ ਹੈ ਅਰੇ ਹੋਇਆ ਕਿਉਂ ਕਿਉਂਕਿ ਇਹ ਕਾਲੇ ਕਾਨੂੰਨ ਬਣੇ ਸਨ ਔਰ ਬਹੁਤ ਸਾਰੇ ਲੋਕਾਂ ਨੇ ਉਸ ਕਾਲੇ ਕਾਨੂੰਨਾਂ ਤੇ ਦਸਕਤ ਕੀਤੇ ਸਨ ਅੱਜ ਵੀ ਉਹਨਾਂ ਨਾਲ ਸਾਂਝ ਪਾਉਣ ਦੀਆਂ ਚਰਚਾਵਾਂ ਤੇ ਗੱਲਾਂ ਚੱਲ ਰਹੀਆਂ ਨੇ ਉਹੀ ਲੋਕ ਜਿਨ੍ਹਾਂ ਨੇ ਸਾਡੇ ਮੌਤ ਦੇ ਵਾਰੰਟਾ ਤੇ ਦਸਕਤ ਕੀਤੇ ਸਨ ਸੋ ਜਿੱਥੇ ਜਿੱਥੇ ਮੈਂ ਸਮਝਦਾ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਔਰ ਖੱਟਰ ਸਰਕਾਰ ਔਰ ਦੇਸ਼ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਕਸੂਰ ਹੈ ਉੱਥੇ 101% ਕੱਲ ਤੋਂ ਬਾਅਦ ਮਕਮਲ ਪੰਜਾਬ ਦੀ ਸਰਕਾਰ ਦਾ ਵੀ ਕਸੂਰ ਹੈ ਜਾਨੀ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਕਸੂਰ ਹੈ ਉਹਦਾ ਕਾਰਨ ਕੀ ਹੈ ਕੀ ਅੱਜ ਤੋਂ 4 ਦਿਨ ਪਹਿਲਾਂ ਇਹ ਗੱਲ ਕਹਿ ਕੇ ਆਏ ਸੀ ਜਦੋਂ ਟੀਅਰ ਗੈਸ ਦੇ ਗੋਲੇ ਔਰ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀਗਾ ਕਿਸਾਨਾਂ ਦਾ ਕਿ ਟੀਅਰ ਗੈਸ ਦੇ ਬਹਾਨੇ ਗੋਲੀਆਂ ਚਲਾਈਆਂ ਜਾ ਰਹੀਆਂ ਰਬਰ ਬੁਲੇਟਸ ਚਲਾਈ ਜਾ ਰਹੇ ਔਰ ਸੌਆਂ ਦੀ ਤਦਾਦ ਚ ਲੋਕ ਜ਼ਖਮੀ ਹੋ ਗਏ ਰਾਹੁਲ ਗਾਂਧੀ ਜੀ ਦੇ ਵੀ ਕਿਸਾਨ ਦੇ ਇੱਕ ਫੌਜੀ ਨਾਲ ਗੱਲ ਕੀਤੀ ਔਰ ਫੌਜੀ ਨੇ ਦੱਸਿਆ ਕਿ ਆ ਜਿਹੜੇ ਮੇਰੇ ਸ਼ਰੇ ਗੋਲੀ ਦੇ ਆ ਉਹ ਰਿਟਾਇਰਡ ਫੌਜੀ ਸੀ ਹੁਣ ਕਿਸਾਨ ਸੀ ਔਰ ਫਿਰ ਅਸੀਂ ਚਿੱਠੀ ਲਿਖੀ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ ਜ਼ਰਾ نیند ਤੋਂ ਜਾਗੋ ਤੇ ਜਾਗ ਕੇ ਆਪ ਦੇ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਹੌਸਲਾ ਕਰੋ ਲੇਕਿਨ ਉਹਨੇ ਕੋਈ ਅਸਰ ਨਹੀਂ kiya ਮੈਂ ਕਿਹਾ ਸੀ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਔਰ ਐਸਪੀ ਅੰਬਾਲਾ ਤੇ ਐਫਆਈਆਰ ਦਿਓ ਕੁਛ ਨਹੀਂ ਹੋਇਆ ਅੱਜ ਵੀ ਤੁਸੀਂ ਰੋਕ ਸਕਦੇ ਹੋ ਭਗਵੰਤ ਮਾਨ ਜੀ ਦਾ ਵੀਡੀਓ ਜਾਰੀ ਹੋਇਆ ਕਿ ਮੈਨੂੰ ਦੁੱਖ ਹੈ ਅਸੀਂ ਸਹਾਇਤਾ ਕਰਾਂਗੇ ਆਰਥਿਕ ਮਦਦ ਵੀ ਕਰਾਂਗੇ ਬੱਚਿਆਂ ਨੂੰ ਵੀ ਪੜਾਵਾਂਗੇ ਮੈਨੂੰ ਇਹ ਦੱਸ ਦਿਓ ਕਿ ਉਹਨਾਂ ਦਾ ਆਰਥਿਕ ਮਦਦ ਦੇ ਨਾਲ ਤੁਸੀਂ ਉਹ ਮੁੰਡਾ 24 ਸਾਲ ਦਾ ਵਾਪਸ ਕਰਦੇ ਹੋਗੇ ਉਹ ਸ਼ੁਭ ਵਾਪਸ ਆ ਜਾਏਗਾ ਜੇ ਆ ਜਾਏਗਾ ਤਾਂ ਫਿਰ ਭਾਵੇਂ ਆਰਥਿਕ ਮਦਦ ਜਿੰਨੀ ਮਰਜ਼ੀ ਕਰ ਦਿਓ ਔਰ ਕਿੰਨੇ ਹੋਰ ਸ਼ੁਭ ਮਰਾਉਂਗੇ ਹੋਰ ਕਿੰਨੇ ਸ਼ੁਭ ਦਾ ਇੰਤਜ਼ਾਰ ਕਰਾਂਗੇ ਅਸੀਂ ਮਰਨ ਦਾ ਆਦਰਨੀਆ ਮਾਨ ਸਾਹਿਬ ਤੁਸੀਂ ਉੱਥੇ ਆਦਿਆਂ ਬਫਰ ਜਿਹੜੀ ਆ ਤੁਹਾਡੀ ਫੋਰਸ ਹੈ ਤੁਹਾਡੇ ਕੋਲੇ ਪੰਜਾਬ ਪੁਲਿਸ ਉਥੇ ਲਾਓ ਬਰਾਬਰ ਤੇ ਜੇ ਸਾਹਮਣੇ ਆ ਅੰਬਾਲਾ ਵਾਲੇ ਹਰਿਆਣੇ ਵਾਲੇ ਟੀਅਰ ਗੈਸ ਛੱਡਦੇ ਆ ਤਾਂ ਤੁਸੀਂ ਵੀ ਛੱਡੋ ਤੁਹਾਨੂੰ ਬਹੁਤ ਦੁੱਖ ਹੈ ਤੁਹਾਨੂੰ ਬਹੁਤ ਹਮਦਰਦੀ ਹੈ ਤੁਸੀਂ ਬੜੀਆਂ ਉਹਨਾਂ ਦੇ ਪਰਿਵਾਰ ਨੂੰ ਹੋ ਸਕਦਾ ਨੌਕਰੀ ਵੀ ਦੇ ਦਿਓ ਪਰ ਨੌਕਰੀ ਨਾਲ ਜੇ ਉਹ ਮੁੜਿਆਏਗਾ ਮੁੰਡਾ ਨੌਜਵਾਨ ਸ਼ੁਭ ਤਾਂ ਦੱਸ ਦਿਓ ਸ਼ੁਭ ਕਰਨ ਨਹੀਂ ਆਉਣਾ ਹੁਣ ਜਿਹੜਾ ਚਲਾ ਗਿਆ ਔਰ ਮੈਨੂੰ ਡਰ ਆ ਪਹਿਲਾਂ ਵੀ 700 ਕਿਸਾਨ ਮਰ ਕੇ ਆਏ ਸ਼ਹੀਦ ਹੋ ਕੇ ਆਏ ਆ ਇੱਕ ਸ਼ੋਬ ਗਿਆ ਹੋਰ ਸ਼ੋਬ ਦਾ ਇੰਤਜ਼ਾਰ ਪੰਜਾਬ ਦੇ ਲੋਕਾਂ ਨੂੰ ਨਾ ਕਰਾਓ ਸਾਹਮਣੇ ਉਹ ਬੈਰੀਕੇਟਿੰਗ ਲਾ ਕੇ ਸਾਹਮਣੇ ਆਪਣੀ ਫੋਰਸ ਬਫਰ ਲਾਓ ਜੇ ਇੱਕ ਗੋਲਾ ਦਾਗਦਾ ਹੈ ਅਥਰੂ ਗੈਸ ਦਾ ਜਾਂ ਇੱਕ ਗੋਲੀ ਆਉਂਦੀ ਹੈ ਤੇ ਫਿਰ ਇਧਰੋਂ ਪੰਜਾਬ ਚੋਂ ਵੀ ਗੋਲੀ ਜਾਣੀ ਚਾਹੀਦੀ ਹੈ ਪੰਜਾਬ ਚੋਂ ਵੀ ਅਥਰੂ ਗੈਸ ਗੋਲਾ ਕਰਨਾ ਚਾਹੀਦਾ ਹੈ 100% ਤੁਸੀਂ ਗੋਡੇ ਟੇਕਦੇ ਐ ਮੁੱਖ ਮੰਤਰੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲੇ ਇਸੇ ਕਰਕੇ ਤੁਹਾਡੇ ਡੀਜੀਪੀ ਨੇ ਸਾਹਿਬ ਨੇ ਕਿਹਾ ਕਿ ਉਹ ਜਿਹੜੀਆਂ ਜੀਸੀਬੀ ਮਸ਼ੀਨਾ ਤੇ ਪੋਕਲੇਨ ਉੱਥੇ ਲੈ ਕੇ ਨਹੀਂ ਜਾਣੇ ਹੈਡਰੇ ਲੈ ਕੇ ਨਹੀਂ ਜਾਣੇ ਕਿਉਂ ਤੁਹਾਨੂੰ ਉਹਨਾਂ ਨੂੰ ਤੁਸੀਂ ਇਹ ਗੱਲ ਕੀਤੀ ਵੀ ਮੈਂ ਉਹ ਰੋਕੂੰਗਾ ਔਰ ਮੈਂ ਕੱਲ ਟੱਪਿਆ ਸੀ ਤੜਕੇ ਉੱਥੋਂ ਦੀ ਤਮਾਮ ਪੁਲਿਸ ਫੋਰਸ ਲਾਈ ਵੀ ਹੈ ਉਹ ਪੁਲਿਸ ਫੋਰਸ ਜਿਹੜੀ ਸੜਕਾਂ ਤੇ ਲਾਈ ਆ ਬਾਰਡਰ ਤੇ ਲਾਓ ਸਾਡੀ ਸਰ ਜ਼ਮੀਨ ਤੇ ਜੇ ਅਥਰੂ ਗੈਸ ਦਾ ਗੋਲਾ ਆ ਗਿਆ ਗੋਲੀ ਆਈ ਤਾਂ ਤੈਨ ਉਹਨਾਂ ਦੀ ਸਰ ਜ਼ਮੀਨ ਤੇ ਜਾਣੇ ਚਾਹੀਦੇ ਪੇਂਤਾ ਹੈਗੀ ਆ ਤੁਹਾਡੀ ਹਮਦਰਦੀ ਤੁਸੀਂ ਇਹ ਵੀ ਕਿਹਾ ਮੈਂ ਪਰਚਾ ਦੇਵਾਂਗਾ ਕਿਹਰੇ ਦੇ ਦਿਆਂਗਾ ਪਰਚਾ ਅਣਪਛਾਤੇ ਲੋਕਾਂ ਤੇ ਪਰਚਾ ਦਿਓਗੇ ਇਨਕੁਆਰੀ ਕਰੋਗੇ 6 ਮਹੀਨੇ ਇਨਕੁਆਰੀ ਚੱਲੂਗੀ ਉਦੋਂ ਅੰਦੋਲਨ ਖਤਮ ਹੋ ਜਾਏਗਾ ਇਲੈਕਸ਼ਨ ਆ ਜਾਏਗਾ ਪਰਚਾ ਅੱਜ ਹੀ ਦਿਓ ਭਾਈ ਨੇਮਤੇ ਦਿਓ ਅਗਰ ਤੁਸੀਂ ਪੰਜਾਬ ਦੇ ਹਮਦਰਦ ਹੈ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਹੈ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਬਾਲਾ ਤੇ ਦਿਓ ਭਾਈ ਨੇਮ ਦਿਓ ਹਰ ਚਲਾਨ ਪੇਸ਼ ਕਰੋ ਸ਼ੁਕਰੰਦ। ਔਰ ਜਿੰਨੇ ਲੋਕ ਜ਼ਖਮੀ ਹੋਏ ਆ ਪਰਚਾ ਦੇ ਕੇ ਬਾਇ ਨੈਮ ਤੇ ਕੋਰਟ ਚ ਚਲਾਨ ਪੇਸ਼ ਕਰੋ। ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ। ਜੇ ਤੁਸੀਂ ਹੰਦਦਿਆਂ ਜੇ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦੇਵਾਂਗਾ। ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ। ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ। ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ ਚ ਜੋ ਮਰਗੀਏ ਕਰਨਗੇ ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਪਿਆ। ਅੱਜ ਚੋਣ ਜਾਬਤਾ ਨਹੀਂ ਲੱਗਿਆ ਪਿਆ। ਫਿਰ ਉਥੋਂ ਕੱਲ ਨੂੰ ਜਦੋਂ ਚੋਣ ਜਾਬਤਾ ਲੱਗੇ ਉਹ ਤਾਂ ਸਾਡਾ 100 ਕਿਸਾਨ ਨੂੰ ਮਾਰ ਦੇਣਗੇ ਫਿਰ ਮੂਪ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀ ਸਹਾਇਤਾ ਦੇ ਦਿਓਗੇ ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ 700 ਕਿਸਾਨ ਨਾਲ ਮਿਲੀ ਭੁਗਤਣਾ ਮਿਲਾਇਆ ਨਰਿੰਦਰ ਮੋਦੀ ਜੀ ਦਾ ਨਾਮ ਲਓ ਅਰੇ ਸੌਂ ਖਾਓ ਕਿ ਅਸੀਂ ਭਾਜਪਾ ਦੇ ਨਾਲ ਕਦੇ ਨਹੀਂ ਰਲਾਂਗੇ ਤੁਹਾਡੇ ਵੱਡੇ ਜਿਹੜੇ ਸਰਦਾਰ ਹੈ ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ ਉਹ ਉੱਤੇ ਗੱਲਬਾਤ ਚਲਾਈ ਜਾਂਦੇ ਆ ਪਾੜ ਪਾੜੇ ਨਾਲ ਕਿ ਤੁਸੀਂ ਲਾਈਵ ਹੋਨੇ ਹੋ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਲੋਕ ਜਨਤਾ ਸਭ ਜਾਣਦੀ ਹੈ ਕੌਣ ਕਿਰੇ ਨਾਲ ਹੈ ਕੌਣ ਕਿਰੇ ਨਾਲ ਨਹੀਂ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਸਾਰੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ ਚਾਹੇ ਉਹ Hindu ਹੈ ਚਾਹੇ ਉਹ Sikh ਹੈ ਚਾਹੇ ਉਹ Dalit ਹੈ ਚਾਹੇ ਉਹ ਖੇਤ ਮਜ਼ਦੂਰ ਹੈ ਅਸੀਂ ਤਾਂ ਹੀ ਸਾਰੇ ਜਿਉਂਨੇ ਆ ਕਿ ਪੰਜਾਬ ਦਾ ਕਿਸਾਨ ਜਿਉਂਦਾ ਹੈ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਅਗਰ ਕਿਸਾਨ ਮਰ ਗਿਆ ਤਾਂ ਸ਼ੈਲਰ ਮਰ ਗਿਆ ਕਾਟਨ ਫੈਕਟਰੀ ਮਰ ਗਈ ਤੇਲ ਮਿਲ ਮਰ ਗਈ ਪੱਥਰ ਦਾ ਵਪਾਰ ਮਰ ਗਿਆ ਦੁਕਾਨਾਂ ਕਪੜੇਦਰੀਆਂ ਬੰਦ ਹੋ ਜਾਣੀਆਂ ਪੈਲੇਸ ਬੰਦ ਹੋ ਜਾਣਗੇ ਜਾਂ ਸ਼ਾਦੀਆਂ ਨਹੀਂ ਕਰ ਪਾਉਣਗੇ ਖਲਵਾਈ ਬੰਦ ਹੋ ਜਾਣਗੇ ਸਭ ਕੁਝ ਕਿਸਾਨ ਦੇ ਨਾਲ ਚੱਲਦਾ ਕਿਉਂਕਿ ਇੱਥੇ ਪੱਥਰ ਨਹੀਂ ਨਿਕਲਦਾ ਇੱਥੇ ਕੋਲਾ ਨਹੀਂ ਨਿਕਲਦਾ ਇੱਥੇ ਸੋਨਾ ਨਹੀਂ ਨਿਕਲਦਾ ਜਿਹੜੇ ਲੋਕ ਚੁੱਪ ਕਰਕੇ ਬੈਠੇ ਐ ਜਿਹੜੇ ਲੋਕ ਸ਼ਾਂਤ ਬੈਠੇ ਐ ਮੈਂ ਉਹਨਾਂ ਨੂੰ ਬੇਨਤੀ ਕਰਦਾ ਛੋਣਾ ਜਿਵੇਂ ਪਿਛਲੀਆਂ ਵੀ ਅੰਦੋਲਨ ਦੀ ਸਾਬਰਿਆ ਨੇ ਮਦਦ ਕੀਤੀ ਸੀ ਅਸੀਂ ਸਾਰੇ ਇੱਕ ਮੁੱਠੋ ਕੇ ਤਕੜੇ ਹੋ ਕੇ ਕਿਉਂਕਿ ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰੈਂਡਰ ਹੋ ਚੁੱਕੇ ਐ ਇਸੇ ਕਰਕੇ ਉਹਨਾਂ ਨੇ ਤਾਂ ਵਿਧਾਨ ਸਭਾਾਸਤੇ ਵੀ ਵੱਖਰੀ ਜਗ੍ਹਾ ਮੰਗ ਲਈ ਸੀ ਚੰਡੀਗੜ੍ਹ ਦੀ ਜਦੋਂ ਹਰਿਆਣਾਾਸਤੇ ਉਹਨਾਂ ਨੇ ਕਿਹਾ ਅਸੀਂ ਹਰਿਆਣਾ ਨੂੰ ਦੇਾਂਗੇ ਹੁਣ ਤਾਨੂੰ ਖੜਾ ਹੋਣਾ ਪਏਗਾ ਮੂਪ ਦਰਸ਼ਕ ਬਣ ਕੇ ਵੇਖਣਾ ਨਹੀਂ ਹੈ ਆਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਕਿਉਂ ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ ਔਰ ਕਿਸਾਨ ਆਪਣੀ ਗਰੰਟੀ ਮੰਗਦਾ ਹੈ ਐਮਐਸਪੀ ਮੰਗਦਾ ਹੈ ਇਹ ਤੋਂ ਥੱਲੇ ਸਾਡਾ ਮਾਲ ਨਾ ਖਰੀਦਿਆ ਜਾਵੇ ਹੋਰ ਕਿਸਾਨ ਕੀ ਮੰਗਦਾ ਹੈ ਸਾਰੇ ਦੇਸ਼ ਦਾ ਢਿੱਡ ਭਰਿਆ ਕਿਸੇ ਵੇਲੇ ਅਸੀਂ ਅੱਜ ਸਾਡੇ ਨਾਲ ਵਤੀਰਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ ਕਿਸੇ ਦੇ ਬਾਪ ਨਹੀਂ ਦੀਏ ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ ਲਾਲ ਕਿਲੇ ਤੇ ਝੰਡਾ ਵੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦੇ ਆ। ਉਹਰੇ ਵਾਸਤੇ ਪੰਜਾਬ ਦੇ ਲੋਕਾਂ ਨੇ ਚਹਾਤਾ ਦਿੱਤੀ ਔਰ ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਲੋਕ ਹੋਏ ਆ। ਮੈਂ ਪੂਰੇ ਦੇਸ਼ ਤੇ ਫਖਰ ਕਰਦਾ ਹਾਂ, ਦੇਸ਼ ਦੇ ਤਿਰੰਗੇ ਤੇ ਫਖਰ ਕਰਦਾ ਹਾਂ। ਲੇਕਿਨ ਪੰਜਾਬੀਆਂ ਨੇ ਇਹਨਾਂ ਪਿੰਡਾਂ ਵਾਲਿਆਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਧਰਤੀ ਦੇ ਸਰ ਜਮੀਨ ਚਾਹੇ ਦੇਸ਼ ਦੀ ਆਜ਼ਾਦੀ ਦਾ ਮਸਲਾ ਸੀ, ਚਾਹੇ ਲੜਾਈਆਂ ਤੇ ਜੰਗਾਂ ਦੀ ਲੜਾਈ ਸੀ, ਸਭ ਤੋਂ ਵੱਧ ਸਾਡਾ ਐਡਾ ਕਸੂਬਾ ਐਡੇ ਕਸੂਬੇ ਵਾਲਿਆਂ ਨੇ ਆਪਦੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਇਥੇ ਝੰਡਾ ਲਹਿਰਾਇਆ ਔਰ ਮੇਰੀ ਬੇਨਤੀ ਹੈ ਅਗਰ ਵਾਕਈ ਤੁਸੀਂ ਅਮਰਦੋ ਮੁੱਖ ਮੰਤਰੀ ਸਾਹਿਬ ਤਾਂ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪਛਾਣ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਬਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਥੋੜੇ ਡੀਜੀਪੀ ਨੇ ਕੱਢੀ ਹੈ ਹੈਡਰੇ ਨਹੀਂ ਲੈ ਕੇ ਜਾਣੇ ਉੱਥੇ ਜੀਸੀਬੀ ਨਹੀਂ ਲੈ ਕੇ ਜਾਣੀ ਉੱਥੇ ਪੋਕਲਨ ਨਹੀਂ ਲੈ ਕੇ ਜਾਣੀ ਉਹਨਾਂ ਨੂੰ ਜਾਣ ਦਿਓ ਜੇਰਾ ਬਿਲਕੁਲ ਮੈਂ ਕਹਿੰਦਾ ਸ਼ਾਂਤੀਪੂਰਕ ਹੋਣਾ ਚਾਹੀਦਾ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ ਪਰੰਪਰਾਵਾਂ ਬਣਾ ਕੇ ਰੱਖੀਆਂ ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜੇ ਇਸ ਗੱਲ ਦਾ ਧਿਆਨ ਰੱਖਣਾ ਹੈ ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜੇ ਪਰ ਇਹ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਵ ਦਰਸ਼ਕ ਬਣ ਕੇ ਵੇਖਦੀ ਰਵੇ ਤਕੜੇ ਹੋ ਕੇ ਉੱਥੇ ਦੋ ਦਿਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀ ਜੀ ਪੀ ਨੂੰ ਉੱਥੇ ਭਾਓ ਜਿਹੜਾ ਹਦਾਇਤਾ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਆ ਉਹ ਉੱਥੇ ਤੁਹਾਡੇ ਐਸ ਪੀ ਨੂੰ ਭਾਓ ਵੀ ਜੇ ਇੱਕ ਟਾਇਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਆ ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਲਾਉਣੀਆਂ ਹਰਿਆਣੇ ਵੱਲ ਜੇ ਇੱਕ ਰਬੜ ਬੁਲੇਟ ਚੱਲਿਆ ਤਾਂ ਤਿੰਨ ਰਬੜ ਬੁਲੇਟ ਚਲਾਵਾਂਗੇ ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰਨ ਨੂੰ ਅਬ ਆਈ ਦਿਨ ਨੂੰ ਕਿਉਂ ਅਸੀਂ ਕੋਈ ਟੈਰਰਿਸਟ ਹੈ ਪੰਜਾਬ ਕੋਈ ਵੱਖਰਾ ਸੂਬਾ ਹੈ ਕਾਈ ਤਾਂ ਪਾਕ ਪਾਕਿਆਂ ਜਿਹੜੀਆਂ ਵਰਕਰ ਆ ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ ਪਾਕ ਵਾਲੇ ਨੂੰ ਖਾਲਿਸਤਾਨ ਦੱਸਦੀ ਹੈ ਬੰਗਾਲ ਵਾਲੇ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਪਾਕ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ ਔਰ ਮੈਨੂੰ ਸ਼ਰਮ ਆਉਂਦੀ ਹੈ ਪਾੜ ਪਾ ਦੇ ਸਿੱਖਾਂ ਨੇ ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ ਕਿਉਂ ਡਿਫੈਂਡ ਕੀਤਾ ਬਈ ਪੱਗਾਂ ਦਾ ਖਾਲਿਸਤਾਨ ਨਹੀਂ ਹੈ ਆਈਪੀਐਸ ਬਣੇ ਹੈ ਹਰ ਪੱਗਲ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਹੈ ਟੈਰਰਿਸਟ ਦੇ ਰੂਪ ਦੇ ਵਿੱਚ ਨਹੀਂ ਅਸੀਂ ਹਿੰਦੂਸਤਾਨੀ ਹਾਂ ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ ਬਾਰਡਰ ਨਾ ਬਣਾਓ ਦਿੱਲੀ ਜਾਣ ਦਿਓ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ ਔਰ ਮੁੱਖ ਮੰਤਰੀ ਆਪ ਦਾ ਫਰਜ਼ ਅਦਾ ਕਰੇ ਨਹੀਂ ਮੈਂ ਸਮੁੱਚੇ ਸਾਰੇ ਲੋਕਾਂ ਨੂੰ ਔਰ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਪਿੰਡਾਂ ਦੇ ਵਿੱਚ ਸਾਰੇ ਜਾਣੇ ਕਿਸਾਨਾਂ ਦੀਆਂ ਮਦਦ ਕਰੋ ਕਿਸਾਨਾਂ ਦੇ ਨਾਲ ਖੜੇ ਹੋ ਲੜਾਈ ਲੜੋ ਕਿਸਾਨਾਂ ਨੂੰ ਜੋ ਚਾਹੀਦਾ ਹੈ ਪੈਸਾ ਚਾਹੀਦਾ ਸਮਾਨ ਚਾਹੀਦਾ ਸਭ ਇਕੱਠਾ ਕਰਕੇ ਦੇਣਾ ਸਾਡਾ ਫਰਜ਼ ਬੰਦ ਹੈ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਅਸੀਂ ਵੀ ਅੱਜ ਸਲਾਹ ਕਰਕੇ ਅਸੀਂ ਚੁੱਪ ਨਹੀਂ ਬੈਠਾਂਗੇ ਅਸੀਂ ਤੁਹਾਡੇ ਬਾਅਦ ਚ ਧਰਨਾ ਦੇਾਂਗੇ ਮੈਂ ਕੱਲ ਵੀ ਚਿੱਠੀ ਲਿਖੀ ਹੈ ਅੱਜ ਪਰਚਾ ਦਿਓ ਨਹੀਂ ਤਾਂ ਫੇਰ ਫਿਰ ਤੁਸੀਂ ਕਹੋਗੇ ਜਾਣ ਪੁੱਝ ਕੇ ਰਾਜਨੀਤਿਕ ਪਾਰਟੀਆਂ ਵੀ ਦਖਲ ਅੰਦਾਜ਼ੀ ਕਰ ਰਹੀਆਂ ਅੱਜ ਦੋ ਖੇਵ ਨੌਜਵਾਨ ਪੁੱਤ ਦਾ ਜਿਹੜਾ ਸ਼ਹੀਦ ਹੋ ਗਿਆ ਉਹ ਸ਼ਹੀਦ ਹੋ ਗਿਆ ਉਹ ਮੁੜਨਾ ਨਹੀਂ ਹੈ 23 ਸਾਲਾਂ ਦਾ ਮੁੰਡਾ ਨਾ ਪੈਸੇ ਨਾਲ ਮੁੜਦਾ ਹੈ ਨਾ ਕੁੜੀਆਂ ਨੂੰ ਨੌਕਰੀ ਨਾਲ ਮੁੜਨੀ ਹੈ ਮੁੱਖ ਮੰਤਰੀ ਸਾਹਿਬ ਇੱਕ ਤਾਂ ਦੁਸ਼ਮਣਾਂ ਨੂੰ ਸਜ਼ਾ ਦਿਓ ਤੇ ਦੂਜਾ ਪੰਜਾਬ ਦੇ ਨਾਲ ਖੜੇ ਹੋ ਫਿਰ ਮੁੜਨਾ 700 ਜਿਹੜਾ ਕਿਸਾਨ ਪਹਿਲਾਂ ਮੁੜ ਗਿਆ ਹੁਣ ਕਿਹੜਾ ਉਹਨੂੰ ਵਿਚਾਰੇ ਨੂੰ ਕੋਈ ਪੁੱਛ ਰਿਹਾ ਕੋਈ ਨਹੀਂ ਪੁੱਛ ਰਿਹਾ ਅੱਜ ਉਹ ਜਿਹੜੀਆਂ ਨੌਕਰੀਆਂ ਦੇਤੀਆਂ ਉਸ ਵੇਲੇ ਉਸ ਵੇਲੇ ਜਿਹੜੇ 5-5 ਲੱਖ ਰੁਪਏ ਦੇਤਾ ਠੀਕ ਹੈ ਮੈਨੂੰ ਯਾਦ ਹੈ ਕਾਂਗਰਸ ਦਾ ਰਾਜ ਸੀ ਅਸੀਂ ਬਾਰਡਰ ਤੱਕ ਛੱਡ ਕੇ ਆਏ ਸੀ ਦਿੱਲੀ ਬਾਰਡਰ ਤੱਕ ਛੱਡ ਕੇ ਆਈ ਕਾਂਗਰਸ ਦੀ ਸਰਕਾਰ ਕਿਸੇ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਸਾਨ ਨੂੰ ਕਿਸੇ ਹਰਿਆਣੇ ਦੀ ਪੁਲਿਸ ਦੀ ਜਰਤ ਨਹੀਂ ਪਈ ਵੀ ਪੰਜਾਬ ਦੇ ਕਿਸਾਨ ਨੂੰ ਰੋਕ ਲੈ ਕਿਉਂਕਿ ਪੰਜਾਬ ਦੇ ਉਹ ਨਾਲ ਸੀ ਅੱਜ ਅਮਰਿੰਦਰ ਸਿੰਘ ਸੁੱਤੇ ਪਏ ਹੈ ਅੱਜ ਸੁਨੀਲ ਜਾਖੜ ਚੁੱਪ ਹੈ ਸੁਖਬੀਰ ਸਿੰਘ ਬਾਦਲ ਸਾਹਿਬ ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਰੇ ਨਾਲ ਮਰ ਜਾਵਾਂ ਕਦੇ ਸਮਝੌਤਾ ਨਹੀਂ ਕਰੂੰਗਾ ਇਹ ਪੰਜਾਬ ਦਾ ਦੋਸ਼ੀ ਹੈ ਫੇਰ ਪਤਾ ਲੱਗੂਗਾ ਕਿਉਂਕਿ ਤੁਸੀਂ ਦਸਖਤ ਕੀਤੇ ਤੁਸੀਂ ਲੋਕਾਂ ਨੇ ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਖਤ ਕੀਤੇ ਨਹੀਂ ਇਹ ਧਰਨੇ ਲੱਗਣੇ ਨਹੀਂ ਸੀ ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ ਤੇ ਹਜੇ ਤੱਕ ਅਕਾਲੀ ਦਲ ਦਾ ਪ੍ਰਧਾਨ ਚੁੱਪ ਬੈਠੇ ਮੇਰੀ ਬੇਨਤੀ ਹੈ ਤੁਹਾਨੂੰ ਲੜੋ ਸਾਰੇ ਇਕੱਠੇ ਹੋ ਕੇ ਭੁੱਲ ਜਾਈਏ ਕਾਂਗਰਸੀ ਕੌਣ ਹੈ ਆਮ ਆਦਮੀ ਪਾਰਟੀ ਵਾਲਾ ਕੌਣ ਹੈ ਕਾਲੀ ਕੌਣ ਹੈ ਹਰ ਭਾਜਪਾ ਵਾਲਿਆਂ ਨੂੰ ਕਹਿਣਾ ਚਾਹੁੰਦਾ ਝਖੜ ਸਾਹਿਬ ਲਖਰ ਸਾਹਿਬ ਤੁਸੀਂ ਪੰਜਾਬੀ ਹੋ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੋ ਜੜਾ ਸਾਰੇ ਜਣੇ ਇਕੱਠੇ ਹੋ ਕੇ ਔਰ ਨਿੰਦੋ ਭਾਪਾ ਸਰਕਾਰ ਨੂੰ ਔਰ ਨਿੰਦੋ ਆਮ ਆਦਮੀ ਪਾਰਟੀ ਸਰਕਾਰ ਨੂੰ ਸਾਰੇ ਇਕੱਠੇ ਹੋ ਅੱਜ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਦਾ ਫਰਜ਼ ਹੈ ਕਿਉਂਕਿ ਅਸੀਂ ਪੰਜਾਬ ਹੀ ਨਾ ਰਿਹਾ ਤਾਂ ਫਿਰ ਸਿਆਸਤਕਾਰ ਹੀ ਰਹੇਗੀ ਸਾਡੇ ਵਕਰੇਵੇਂ ਆਸੀਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦਾ ਹਾਂ ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਆਬਾਦ ਨੂੰ ਸਾਰਿਆਂ ਨੂੰ ਚਾਹੇ ਕਿਸੇ ਦਾ ਕਿਸਾਨੀ ਨਾਲ ਤਲਕੁਕਤ ਹੈ ਜਾਂ ਨਹੀਂ ਹੈ ਕਿਸਾਨੀ ਦੇ ਕਰਕੇ ਤੁਹਾਡੇ ਕਿੱਤੇ ਚੱਲਦੇ ਐ ਤਕੜੇ ਹੋ ਜਾਓ ਔਰ ਲੜਾਈ ਲੜਾਂਗੇ ਔਰ ਜਿੰਨਾ ਚਿਰ ਕਿਸਾਨ ਅਸੀਂ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਸਾਨ ਨੇ ਕਹੇ ਰਾਜਨੀਤਿਕ ਵਿਅਕਤੀ ਨਾ ਹੋਣ ਜਦੋਂ ਕਿਸਾਨ ਬੁਲਾਵੇ ਅਸੀਂ ਜਾਓ ਤੇ ਤੁਸੀਂ ਸਾਰੇ ਲੋਕ ਵੱਧ ਚੜ ਕੇ ਹਿੱਸਾ ਪਾ ਕੇ ਹਰ ਚੀਜ਼ ਆਰਥਿਕ ਤੌਰ ਤੇ ਵੀ ਸਹੂਲਤ ਦੇ ਤੌਰ ਤੇ ਵੀ ਬੰਦੇ ਪੇਛੇ ਵੀ ਮਦਦ ਕਰੋ ਧੰਨਵਾਦ